ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੰਮ ਤੇ ਵੀ ਕੰਮ ਕਰੀਦਾ ਜੀ, ਕੰਮ ਤੋਂ ਆ ਕੇ ਵੀ ਕੰਮ। ਹੁਣ ਮੈਂ ਗੁੰਨੂ ਵਾਸਤੇ ਬਣਾਉਣੀ ਆ ਉਹਦੇ ਫੇਵਰਿਟ ਬ੍ਰੈਡ ਆਲੂ ਵਾਲੇ। ਤੇ ਪਹਿਲਾਂ ਆਪਾਂ ਤਵੇ ਨੇ ਨਾ ਜਿਹੜੇ ਜੀ ਸਾਰੇ ਇੱਧਰ ਹਨਾ, ਸਾਰੇ ਜਣੇ ਇਹਦੇ 'ਚ ਹੀ ਰੱਖਦੇ ਨੇ। ਇਹ ਆ ਗਿਆ ਮੈਕਰੋ, ਇਹ ਆ ਗਿਆ ਅਵਨ, ਇਹਦੇ ਵਿੱਚ ਹੀ ਰੱਖਦੇ। ਪਹਿਲਾਂ ਆਪਾਂ ਲੈ ਲੈਂਦੇ ਹਾਂ ਤਵਾ, ਤਵੇ ਨੂੰ ਧੋ ਲਈਏ। ਧੋ ਕੇ ਰੱਖਿਆ ਹੋਇਆ ਸੀ, ਨਹੀਂ ਤਾਂ ਫਿਰ ਇਹਦੇ ਨਾਲ ਧੋਣਾ ਪੈਂਦਾ। ਬਾਹਰ ਬਹੁਤ ਸੋਹਣਾ ਮੌਸਮ ਹੋ ਰਿਹਾ ਹੈ, ਠੰਡਾ। ਸ਼ਾਮ ਨੂੰ ਤਾਂ ਬੜਾ ਸੋਹਣਾ ਮੌਸਮ ਹੋ ਜਾਂਦਾ। ਤੇ ਇਹ ਆਪਾਂ ਨੇ ਬ੍ਰੈਡਾਂ ਨੂੰ ਸੌਸ ਲਾ ਲਈ ਤੇ ਇਹ ਆਲੂ, ਆਲੂ ਦੇ ਵਿੱਚ ਨੂਣ ਮਿਰਚ ਮਸਾਲਾ ਪਾ ਲਿਆ। ਇਹਨੂੰ ਵੀ ਉੱਪਰ ਲਾ ਲੈਂਦੇ ਆ, ਫਿਰ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਂਦੇ ਆ ਕਿੰਨਾ ਵਧੀਆ ਹੋ ਰਿਹਾ ਹੈ। ਬਾਹਰ ਕੱਢ ਕੇ ਰੱਖਤੇ ਬ੍ਰੈਡ ਜ਼ਿਆਦਾ ਸੁੱਕ ਜੇਗੇ ਫਰਿੱਜ 'ਚ। ਜੇ ਜਦੀ ਕੱਢ ਕੇ ਬਣਾ ਫਿਰ ਵਧੀਆ ਰਹਿੰਦੇ ਨੇ। ਫਿਰ ਮੈਂ ਤਾਂ ਕੱਢਤੇ ਸੀ। ਬਾਹਲੇ ਆਲੂ ਠਰੇ ਪਏ ਸੀ। ਆਲੇ ਦੁਆਲੇ ਉਹ ਕਰਦੀ ਹੈ ਨਾ, ਛੱਡਦੀ ਚਾਹੇ ਆਲੇ ਦੁਆਲੇ, ਬਾਹਲੇ ਸੁੱਕ ਜੇ ਗਏ ਬ੍ਰੈਡ ਬਾਹਰ ਪਏ। ਗਲ ਜੇ ਨਾ ਲਾ ਲਈ। ਮੈਂ ਕਿਹਾ ਚਾਹੇ ਆਲੇ ਦੁਆਲੇ ਤੋਂ ਉਹ ਕਰਦੀ। ਇਹ ਲਓ ਜੀ। ਚਲੋ ਦੇਖਦੇ ਹਾਂ ਜੀ, ਚਾਹ ਬਣਾਉਂਦੇ ਹਾਂ ਸ਼ੱਕਰ ਵਾਲੀ ਚਾਹ ਬਣਾ ਕੇ ਫਿਰ ਉਹ ਬਾਹਰ ਬਹਿ ਕੇ ਪੀਂਦੇ ਹਾਂ। ਸਾਰੇ ਹੀ ਲਾ ਦਿੰਦੇ ਹਾਂ, ਥੋੜਾ ਜਿਹਾ ਬਚੂਗਾ, ਥੋੜਾ ਜਿਹਾ ਉਹ 'ਚ ਹੋਰ ਲਾ ਦਿੰਦੇ ਹਾਂ। ਮਾੜਾ ਜਿਹਾ ਬਚਾ ਕੇ ਵੀ ਕੀ ਕਰਨਾ।
ਇਹਦੇ 'ਚ ਹੀ ਪਾ ਦਿੰਦੇ ਆ। ਚੱਲ ਹੁਣ ਉਹ ਤਾਂ ਆਪਾਂ ਨੇ ਉਹ ਕਰਤਾ। ਚਲੋ ਜੀ, ਹੁਣ ਆਪਾਂ ਪਹਿਲਾਂ ਇਹਨੂੰ, ਪਹਿਲਾਂ ਮੈਂ ਹੱਥ ਧੋ ਲਾਂ ਜੀ। ਇਹ ਹੱਥ ਧੋ ਲਏ। ਹੁਣ ਆਪਾਂ ਲੈ ਲਈਏ ਖੁਰਚਣਾ। ਇਹ ਲੈ ਲਿਆ ਖੁਰਚਣਾ ਤੇ ਹੁਣ ਆਪਾਂ ਤੇਲ, ਚਾਹੇ ਦੇਸੀ ਘਿਓ ਲੈ ਲਓ ਜੀ, ਚਾਹੇ ਮਤਲਬ ਕਿ ਕੋਈ ਵੀ ਰਿਫਾਈਨਡ ਵਧੀਆ ਤੇਲ ਲੈ ਲਓ। ਠੀਕ ਹੈ ਜੀ, ਇਹ ਆਪਾਂ ਇਹ ਲੈ ਲੈਂਦੇ ਹਾਂ ਤੇ ਨਾਲ ਲਵਾਂਗੇ ਬਰੱਸ਼, ਬਰੱਸ਼ ਨਾਲ ਯੂਜ਼ ਕਰਾਂਗੇ ਇਹਨੂੰ। ਹਾਂ, ਇਹਨੂੰ ਆਪਾਂ ਸਾਈਡ ਤੇ ਹੀ ਕਰ ਦਈਏ, ਕਿਤੇ ਸੇਕ ਲੱਗ ਜਾਵੇ। ਇਹ ਨਾ ਥੋੜੀ ਜਿਹੀ ਰਹਿ ਗਈ ਸੀ ਸੌਸ, ਉਹ ਕੱਢੀ ਸੀ ਆਪਾਂ ਨੇ। ਇਹ ਜੀ ਹੋਰ ਜ਼ਿਆਦਾ ਬ੍ਰੈਡ ਨਾਲ ਲੈ ਕੇ ਖਾਣੀ ਹੈ, ਕਿਉਂਕਿ ਜਿਹੜੀ ਇਹ ਪਿੱਛੋਂ ਰਹਿ ਜਾਂਦੀ ਹੈ ਬੋਤਲ ਤਾਂ ਆਪਾਂ ਨੇ ਸਿੱਟਣੀ ਹੁੰਦੀ ਹੈ, ਫਿਰ ਇਹ ਪਿਛਲੀ ਬਹੁਤ ਔਖੀ ਜਿਹੀ ਨਿਕਲਦੀ ਹੈ ਥੱਪੜ ਮਾਰ ਮਾਰ ਕੇ। ਇਹ ਆਪਾਂ ਬੋਤਲ ਸੁੱਟ ਦਿੰਦੇ ਹਾਂ। ਤੇ ਇਹ ਆਪਾਂ ਹੁਣ ਲਾ ਲੈਂਦੇ ਹਾਂ ਜੀ ਤੇਲ। ਇਹ ਕਰ ਲਿਆ ਆਪਾਂ ਨੇ ਘੱਟ, ਤਵਾ ਗਰਮ ਕਰਕੇ ਘੱਟ ਕਰ ਲਿਆ। ਠੀਕ ਹੈ ਜੀ। ਵਾਹਿਗੁਰੂ। ਇਹ ਦੇਖੋ, ਬਰੱਸ਼ ਨਾਲ ਹੀ ਇੱਧਰ ਲਾ ਲਿਆ। ਇਹ ਬਣ ਗਿਆ ਆਪਣਾ ਗਰਮ ਗਰਮ ਬ੍ਰੈਡ। ਜੇ ਦੇਸੀ ਘਿਓ ਲਾਉਂਦੇ ਆ ਜੀ, ਵੈਸੇ ਤਾਂ ਵਧੀਆ ਲੱਗਦਾ ਦੇਸੀ ਘਿਓ, ਪਰ ਆਹ ਫਿਰ ਬਹੁਤ ਜ਼ਿਆਦਾ ਉੱਠਦਾ ਹਵਨ ਜਿਹਾ। ਇਹ ਜਿਹੜਾ ਓਇਲੀ ਆਇਲ ਹੁੰਦਾ ਹੈ ਨਾ, ਉਹਦੇ ਨਾਲ ਨਹੀਂ ਉੱਠਦਾ ਹੈਗਾ। ਤੇ ਉਹ ਵੀ ਦੇਸੀ ਘਿਓ ਵਰਗਾ ਹੀ ਜਾਣੀ ਟੇਸਟ ਦਿੰਦਾ ਤੇ ਵੈਸੇ ਹਲਕਾ ਜਿਹਾ ਰਹਿੰਦਾ ਉਹ ਖਾਣ ਵਾਸਤੇ। ਇਹ ਆਪਣਾ ਬਣ ਕੇ ਤਿਆਰ ਹੈ ਜੀ। ਇਹ ਦੇਖੋ ਕਿੰਨਾ ਸੋਹਣਾ ਬਣਿਆ। ਇਸੇ ਤਰ੍ਹਾਂ ਹੁਣ ਆਪਾਂ ਇਹ ਦੂਜਾ ਬਣਾਵਾਂਗੇ। ਇਹਨੂੰ ਬਣਾਉਣ ਵਾਸਤੇ ਵੀ ਪਹਿਲਾਂ ਉਸੇ ਤਰ੍ਹਾਂ ਆਪਾਂ ਥੋੜਾ ਜਿਹਾ ਤੇਲ ਨੀਚੇ ਲਗਾ ਦਿੰਦੇ ਆ। ਇਹ ਠੀਕ ਹੈ ਜੀ, ਇਹ ਲਗਾਤਾ ਤੇ ਥੋੜਾ ਜਿਹਾ ਹੀ ਉੱਪਰ ਲਾ ਦਿੰਦੇ ਆ। ਠੀਕ ਹੈ ਜੀ, ਇਹ ਦੋਏ ਸਾਈਡ ਲੱਗ ਗਿਆ। ਇਹ ਕਰ ਦਈਏ ਆਪਾਂ ਬੰਦ। ਥੋੜਾ ਜਿਹਾ ਗੈਸ ਵਧਾ ਲੈਂਦੇ ਆ, ਜ਼ਿਆਦਾ ਨਹੀਂ, ਕਿਉਂਕਿ ਹੁਣ ਆਪਣਾ ਗੈਸ ਹੈ ਜਿਹੜਾ ਇਹ ਘੱਟ ਹੋਣ ਕਰਕੇ। ਥੋੜਾ ਜਿਹਾ ਤੁਹਾਨੂੰ ਬਾਹਰ ਦਾ ਮੌਸਮ ਦਿਖਾਤਾ, ਥੋੜਾ ਜਿਹਾ ਹੋਰ ਦਿਖਾ ਦਾਂਗੇ। ਕੱਪੜੇ ਸੁੱਕਣੇ ਪਾਏ ਹੋਏ ਸੀ, ਉਹ ਤਾਂ ਮੈਂ ਉਤਾਰ ਲਿਆਈ, ਫੇਰ ਬ੍ਰੈਡ ਬਣਾਉਣ ਲੱਗੀ ਹਾਂ ਅੰਦਰ ਰੱਖ ਕੇ ਕੱਪੜੇ। ਵੈਸੇ ਤਾਂ ਮਸ਼ੀਨ ਦੇ ਵਿੱਚ 100% ਸੁੱਕ ਜਾਂਦੇ ਨੇ ਜੀ। ਇੱਕ ਮਸ਼ੀਨ ਧੋਂਦੀ ਹੈ ਤੇ ਇੱਕ ਮਸ਼ੀਨ ਧੋਤੇ ਹੋਇਆਂ ਨੂੰ ਮਤਲਬ ਕਿ ਬਿਲਕੁਲ 100% ਹੀ ਸੁਕਾ ਦਿੰਦੀ ਹੈ, ਪਾਉਣ ਵਾਲਾ ਕਰ ਦਿੰਦੀ ਹੈ। ਆਪਣੇ ਕੋਲ ਜਿਵੇਂ ਫੁੱਲੀ ਮਸ਼ੀਨ ਸੀ ਜੀ ਇੰਡੀਆ 'ਚ, ਇੱਕ ਤਾਂ ਉਹਦੇ ਨਾਲ ਦੀ ਉਹ ਆ ਜਾਂਦੀ ਹੈ, ਇੱਕ ਹੋਰ ਜ਼ਿਆਦਾ ਸੁਕਾਉਣ ਵਾਲੀ ਆ ਜਾਂਦੀ ਹੈ। ਠੀਕ ਹੈ ਜੀ, ਇਹ ਕਰਤਾ ਆਪਾਂ ਗੈਸ ਬੰਦ, ਕਿਉਂਕਿ ਆਪਣੇ ਜਿਹੜੇ ਬ੍ਰੈਡ ਨੇ ਇਹ ਬਣ ਕੇ ਹੋ ਗਏ ਤਿਆਰ। ਬਾਹਰ ਬਹੁਤ ਸੋਹਣੀ ਹਵਾ ਹੈ ਜੀ, ਮਤਲਬ ਕਿ ਬਹੁਤ ਠੰਡਾ ਜਿਹਾ ਮੌਸਮ ਹੋ ਰਿਹਾ ਹੈ। ਜਿਵੇਂ ਹੁਣ ਬੈਠੇ ਆ ਨਾਰਮਲੀ ਠੰਡ ਜਿਹੀ ਲੱਗ ਰਹੀ ਹੈ ਹਲਕੀ ਹਲਕੀ ਜਿਹੀ, ਤੇ ਸ਼ਾਮ ਨੂੰ ਤਕਰੀਬਨ ਇਸ ਤਰ੍ਹਾਂ ਹੀ ਹੋ ਜਾਂਦਾ। ਜਾਣੀ ਅੱਜ ਥੋੜੀ ਜ਼ਿਆਦਾ ਉਹ ਹੈ, ਹਵਾ ਚੱਲਦੀ ਹੈ। ਕਈ ਵਾਰ ਹਵਾ ਘੱਟ ਹੁੰਦੀ ਹੈ ਪਰ ਮੌਸਮ ਫਿਰ ਵੀ ਠੰਡਾ ਹੁੰਦਾ। ਜਦੋਂ ਹਵਾ ਚੱਲਦੀ ਹੈ ਫਿਰ ਉਸ ਤੋਂ ਜ਼ਿਆਦਾ ਠੰਡਾ ਹੋ ਜਾਂਦਾ।
ਤੇ ਮੈਂ ਕਹਿ ਰਹੀ ਸੀ ਦੀਦੀ ਉਹਨਾਂ ਨੂੰ, ਮੈਂ ਕਿਹਾ ਵੀ ਜਿਵੇਂ ਵੀ ਇੱਥੇ ਰਾਤ ਨੂੰ ਹਨਾ ਬਾਹਰ ਪੈਣਾ ਹੋਵੇ, ਕਿੰਨਾ ਠੰਡਾ ਮੌਸਮ ਹੈ ਵੀ ਬਾਹਰ ਪੈਣ ਵਾਸਤੇ ਹਨਾ, ਵੀ ਕੋਈ ਮੱਛਰ ਵਗੈਰਾ ਨਹੀਂ ਹੈਗਾ ਤੇ ਆਪਣਾ ਗੱਦਾ ਸਿੱਟੋ, ਬਾਹਰ ਪੈ ਜਾਓ, ਵੀ ਵਧੀਆ ਲੱਗਦਾ ਇਸ ਤਰ੍ਹਾਂ। ਤੇ ਉਹ ਕਹਿੰਦੇ ਵੀ ਨਹੀਂ, ਇੱਥੇ ਅਲਾਓ ਨਹੀਂ ਹੈਗਾ ਬਾਹਰ ਪੈਣ ਦਾ। ਤੇ ਮੈਂ ਕਿਹਾ ਵੀ ਮੌਸਮ ਦੇ ਅਕੋਰਡਿੰਗ ਕਹਿ ਰਹੀ ਸੀ ਮੈਂ ਤਾਂ, ਵੀ ਮੌਸਮ ਇੰਨਾ ਵਧੀਆ ਤਾਂ ਵਧੀਆ ਲੱਗਦਾ ਬਾਹਰ ਪੈਣਾ। ਉਹ ਕਹਿੰਦੇ ਵੀ ਬਾਹਰ ਸੇਫਟੀ ਨਹੀਂ ਹੈਗੀ, ਤਾਂ ਕਰਕੇ ਵੀ ਸਾਰੇ ਬਸ ਅੰਦਰ ਹੀ ਪੈਂਦੇ ਨੇ। ਤੇ ਜਾਣੀ ਬਹੁਤ ਵਧੀਆ ਵੈਦਰ ਹੈ ਜੀ। ਜਿਵੇਂ ਆਪਾਂ ਨੂੰ ਆਦਤ ਹੁੰਦੀ ਹੈ ਇੰਡੀਆ ਦੇ ਵਿੱਚ, ਪੰਜਾਬ 'ਚ ਹਨਾ, ਬਾਹਰ ਮੰਜੇ ਡਾਹੁਣੇ, ਵੀ ਚਲੋ ਬਾਹਰਲੇ ਉਹਦੇ ਵਿੱਚ ਕੁਦਰਤ ਦੇ ਵਿੱਚ ਪੈਂਦੇ ਆ, ਤੇ ਫਿਰ ਮੱਛਰ ਖਾ ਜਾਂਦਾ। ਤੇ ਕਈ ਵਾਰ ਆਪਾਂ ਪੱਖਾ ਵੀ ਲਾਉਂਦੇ ਆ ਚੱਕਵਾਂ ਨਾ, ਫਿਰ ਵੀ ਮੱਛਰ ਪਰਾਂ ਨਹੀਂ ਹੁੰਦਾ, ਫਿਰ ਖਾ ਜਾਂਦਾ ਮੱਛਰ। ਫਿਰ ਬੰਦਾ ਮੱਛਰ ਤੋਂ ਤੰਗ ਆ ਕੇ ਹੀ ਅੰਦਰ ਜਾ ਕੇ ਪੈ ਜਾਂਦਾ। ਪਰ ਇੱਥੇ ਜਾਣੀ ਮੱਛਰ ਦੀ ਜਗ੍ਹਾ ਪੁਲਿਸ ਹੈ, ਮੱਛਰ ਨਹੀਂ ਤੰਗ ਕਰਦਾ, ਉਹ ਕਰ ਲੈਂਦੀ ਹੈ। ਮੈਂ ਆਪਣੀ ਚਾਹ ਬਣਾ ਲਈ ਸੀ ਜੀ, ਮੈਂ ਚਾਹ ਬਾਹਰ ਪੀਵਾਂ। ਇਹ ਸ਼ਾਮ ਜੇ ਦਾ ਹੈਗਾ ਟਾਈਮ, ਕਿੰਨੇ ਵਜੇ ਹੋਣੇ? 7 ਵੱਜ ਗਏ ਜੀ ਸ਼ਾਮ ਦੇ। ਵੈਸੇ ਕੋਈ ਐਡਾ ਚਾਹ ਦਾ ਟਾਈਮ ਵੀ ਹੈ ਨਹੀਂ, ਬਸ ਦਿਲ ਜਿਹਾ ਕਰ ਰਿਹਾ ਸੀ, ਕਿਉਂਕਿ ਹਲੇ ਜੇ ਤਾਂ ਆਪਾਂ ਉੱਥੇ ਜਲਦੀ ਰੋਟੀ ਖਾ ਲੈਂਦੇ ਸੀ, ਇੱਥੇ ਵੀ ਖਾ ਸਕਦੇ ਹਾਂ ਜਲਦੀ, ਪਰ ਥੋੜਾ ਲੇਟ ਜਿਹਾ ਹੀ ਹੋ ਜਾਂਦਾ ਰੋਟੀ ਨੂੰ ਤਾਂ। ਬਹੁਤ ਫੁੱਲ ਆ ਗਏ ਹੁਣ ਤਾਂ ਉਹਦੇ ਅਨਾਰਾਂ ਦੇ, ਅੰਗੂਰ ਦੀ ਵੇਲ ਨੂੰ ਵੀ ਬਹੁਤ ਉਹ ਆ ਗਈ, ਬੁਰ ਆ ਗਿਆ। ਬਸ ਹੁਣ ਥੋੜੇ ਜਿਹੇ ਭਾਂਡੇ ਨੇ ਜੀ, ਜਿਵੇਂ ਪਹਿਲਾਂ ਸੈਂਡਵਿਚ ਬਣਾਇਆ ਹੈ ਨਾ, ਉਹ ਖਾਧਾ, ਚਾਹ ਪੀ ਲਈ, ਚਾਹ ਬਣਾਈ ਆ, ਉਹ ਫਰਾਈ ਪੈਨ ਹੋ ਗਿਆ, ਤੇ ਮਤਲਬ ਕਿ ਉਹ ਪਲੇਟਾਂ ਪਲੂਟਾਂ ਜਿਹੀਆਂ ਹੋ ਗਈਆਂ। ਹੁਣ ਮੈਂ ਉਹ ਭਾਂਡੇ ਸਾਫ਼ ਕਰਾਂ, ਡਿਨਰ ਫੇਰ ਦੇਖਾਂਗੇ। ਸਬਜ਼ੀ ਆਪਣੀ ਤਿਆਰ ਪਈ ਹੈ। ਵੈਸੇ ਇੱਥੇ ਦਿਨ 'ਚ ਰੋਟੀ ਇੱਕ ਵਾਰ ਬਣਾਈ ਲਈਦੀ ਹੈ ਸਾਰੇ ਦਿਨ ਦੀ, ਫਿਰ ਛਕ ਲਈਦੀ ਹੈ, ਤਿੰਨੇ ਟਾਈਮ ਨਹੀਂ ਬਣਾਈਦੀ, ਦਿਨ 'ਚ ਇੱਕ ਵਾਰੀ ਹੀ ਬਣਾਈਦੀ ਹੈ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ, ਸਾਫ਼ ਕਰੀਏ ਭਾਂਡੇ। ਬਾਹਰਲੀ ਚੱਪਲ ਬਾਹਰ, ਅੰਦਰਲੀ ਚੱਪਲ ਅੰਦਰ। ਇਹ ਆਪਣੀ ਅੰਦਰਲੀ ਚੱਪਲ ਹੈ ਜੀ, ਉਹ ਆਪਣੀ ਬਾਹਰਲੀ ਚੱਪਲ ਹੈ। ਹੁਣ ਆਪਾਂ ਕਰਦੇ ਹਾਂ ਭਾਂਡੇ ਸਾਫ਼। ਇਹਨੂੰ ਇੱਕ ਵਾਰ ਆਹ ਲਾ ਲਓ ਚੰਗੀ ਤਰ੍ਹਾਂ, ਸਾਰੇ ਭਾਂਡੇ ਹੋ ਜਾਂਦੇ ਨੇ ਸਾਫ਼।
ਤੇ ਆਪਣਾ ਉਰੇ ਰੇਡੀਓ ਵੀ ਹੈਗਾ ਜੀ, ਉਹਦੇ ਤੇ ਲਾਈਵ ਕੀਰਤਨ ਆ ਜਾਂਦਾ। ਚਾਹੇ ਆਪਾਂ ਉਧਰੋਂ ਜਿਹੜੀ ਉਹ ਹੈਗੀ ਹੈ ਸਕਰੀਨ YouTube ਤੇ, ਉਹਦੇ ਵਿੱਚ ਵੀ ਲਾ ਲਈਏ, ਉਹ ਆਪਣੀ ਮਰਜ਼ੀ ਹੈ, ਆਪਾਂ ਕਿਵੇਂ ਵੀ ਲਾ ਸਕਦੇ ਹਾਂ। ਹੁਣ ਆਪਾਂ ਉਹ ਵੀ ਲਾਵਾਂਗੇ ਲਾਈਵ। ਜਦੋਂ ਇੱਧਰ ਸ਼ਾਮ ਹੁੰਦੀ ਹੈ, ਉੱਧਰ ਸਵੇਰਲਾ ਲਾਈਵ ਹੁੰਦਾ ਜੀ। ਜਦੋਂ ਇੱਧਰ ਸਵੇਰ ਹੁੰਦੀ ਹੈ, ਉੱਧਰ ਦਾ ਸ਼ਾਮ ਦਾ ਲਾਈਵ ਹੁੰਦਾ। ਇਸ ਤਰ੍ਹਾਂ ਦੇਖ ਲਈਦਾ, ਸੁਣ ਲਈਦਾ, ਮਹਾਰਾਜ ਦੇ ਦਰਸ਼ਨ ਹੋ ਜਾਂਦੇ ਨੇ। ਭਾਂਡੇ ਇੱਧਰ ਆਹੀ ਚੱਲਦੇ ਨੇ ਜੀ, ਬੋਨ ਚਾਈਨਾ ਦੇ। ਠੀਕ ਹੈ ਜੀ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਕੰਮ ਕਾਰ ਦੇ ਜਿਵੇਂ ਰੂਟੀਨ ਦੇ ਤਾਂ ਇਸ ਤਰ੍ਹਾਂ ਹੀ ਜਿਵੇਂ ਆਪਣੇ ਇੰਡੀਆ 'ਚ ਚੱਲੀ ਜਾਂਦੇ ਨੇ, ਸਾਰੇ ਪਾਸੇ ਸਾਰੀਆਂ ਲੇਡੀਜ਼ ਦੇ ਜੀ, ਜੋ ਵੀ ਹੈ ਕੰਮ ਤਾਂ ਅੰਦਰ ਬਾਹਰ, ਹੈ ਨਾ, ਇਸ ਤਰ੍ਹਾਂ ਹੀ ਚੱਲੀ ਜਾਂਦੇ ਨੇ। ਮਹਾਰਾਜ ਸਭ ਦਾ ਭਲਾ ਕਰਨ, ਸਾਰਿਆਂ ਨੂੰ ਤੰਦਰੁਸਤੀ ਦੇਣ। ਜੇ ਜਾਣੀ ਸਰੀਰ ਤੰਦਰੁਸਤ ਹੁੰਦੇ ਜੀ, ਕੰਮ ਵੀ ਤਾਂ ਹੀ ਹੁੰਦੇ ਨੇ। ਫਿਰ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।